ਸਤਿਗੁਰਾਂ ਦਾ ਸ਼ਹੀਦ ਦੀ ਗੁਰਪੁਰ 25 ਤਰੀਕ ਨੂੰ ਸਮੂਹ ਗੁਰਨਾਮਕ ਨਾਮ ਲੈ ਕੇ 22 ਭਾਈ ਨੇ ਉਹ ਆਪਣੇ ਤੌਰ ਤੇ ਲਾਇਆ ਇਹ ਜਿਹੜਾ ਭਲਕੇ ਦਾ ਪ੍ਰੋਗਰਾਮ 29 ਤਰੀਕ ਦਾ ਆ ਇਹ 25 ਤਰੀਕ ਨੂੰ ਇੱਕ ਹਰ ਸਾਲ ਦੀ ਤਰ੍ਹਾਂ ਮਹਾਨ ਅਗਰ ਕੀਰਤਨ ਗੁਰਦਰਾ ਸਿਸਕਾਂ ਨਾਮੀ ਦਿੱਲੀ ਤੋਂ ਪ੍ਰਾਰੰਭ ਹੋਇਆ ਸੀ ਜਿਨ੍ਹਾਂ ਨੇ ਅੱਜ ਸ਼ਾਮ ਇੱਥੇ ਰਾਤ ਪਹੁੰਚ ਜਾਣਾ ਤੇ ਰਾਤ ਦੇ ਪੜਾ ਤੋਂ ਬਾਅਦ ਫਿਰ ਸਵੇਰੇ ਅਮਰਤ ਵੇਲੇ ਖੰਡ ਪਾਠਾਂ ਦੇ ਭੋਗ ਫਪਰਾਂਤਿਤੋਂ ਨਗਰ ਕੀਰਤਨ ਰੂਪੀ ਸਮੂਹਕ ਤੌਰ ਤੇ ਸਾਰਾ ਖਾਲਸਾ ਪੰਥ ਖਾਲਸਾ ਪੰਥ ਮੈਂ ਇਸ ਕਰਕੇ ਕਹਿ ਰਿਹਾ ਕਿ ਅੱਗੇ ਜਿਹੜੀ ਛੇਤੀ ਗੁਰਪਵਤ ਸੀ ਉਹ ਨਵੀਂ ਦਿੱਲੀ ਵਾਲਿਆਂ ਨੇ ਵੀ ਮਨਾਇਆ ਉਹ ਪਟਨਾ ਸਾਹਿਬ ਵਾਲਿਆਂ ਨੇ ਵੀ ਮਨਾਇਆ ਹਰਿਆਣੇ ਵਾਲਿਆਂ ਨੇ ਵੀ ਮਨਾਇਆ ਸਰਕਾਰਾਂ ਨੇ ਵੀ ਮਨਾਇਆ ਪਰ ਇਹ ਜਿਹੜਾ ਮਹਾਨ ਨਗਰ ਕੀਰਤਨ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੀਸਪੇਟ ਨਗਰ ਕੀ ਅਸੀਂ ਸੰਸਕਾਰ ਨਗਰ ਕੀਰਤਨ ਜਿਹੜਾ ਆ ਇਹ ਹਰ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦਾਰੇ ਸੀਸਕਾਂ ਦੇ ਵਿਕੇ ਉਹ ਸਮੇਂ ਅਨੁਸਾਰ ਅਰਦਾਸ ਬੇਨਤੀ ਕਰਕੇ ਤੇ ਕਥਾ ਕੀਰਤਨ ਰੂਪ ਵਿੱਚ ਅਰਦਾਸ ਕੀਤੀ ਜਾਂਦੀ ਆ ਸੋ ਇਹ ਸਵੇਰੇ ਅਮਰਤ ਵੇਲੇ 6 ਵਜੇ ਸਾਢੇ 6 7 ਵਜੇ ਭੋਗ ਵਜਣਗੇ ਆਪਣੇ ਅਖੰਡ ਪਾਠਾਂ ਦੇ ਉਦੋਂ ਬਾਅਦ ਇੱਥੇ ਦੀਵਾਨ ਵੀ ਚੱਲੂਗਾ ਆਹ ਹੋ ਰਾਤ ਦਾ ਦੀਵਾਨ ਵੀ ਭਾਈ ਪਿੰਦਰਪਾਲ ਸਿੰਘ ਜੀ ਉਹ ਕਥਾ ਕਰਨਗੇ ਤੇ ਕੀਰਤਨ ਵੀ ਹੋਊਗਾ ਤੇ ਕੱਲ੍ਹ ਨੂੰ ਅਮਰਤ ਵੇਲੇ ਫੇਰ 9:00 ਵਜੇ ਦੇ ਲਗਭਗ ਇਥੋਂ ਸਾਰੇ ਖਾਲਸਾ ਪੰਥ ਸਮੂਹ ਪੰਥ ਦੀਆਂ ਜਥੇਬੰਦੀਆਂ ਨੇ ਹਰ ਸੰਗਾਂ ਦੀਆਂ ਸਮੋਰ ਜਥੇਬੰਦੀਆਂ ਹਰ ਇੱਕ ਜਫੇਬੰਦੀ ਜਿਹੜੀ ਸਿੱਖ ਮੰਧ ਦੀ ਉਹ ਸਾਰੀ ਇਹਦੇ ਵਿੱਚ ਸ਼ਮੂਲੀਅਤ ਕਰੋਗੇ ਮੇਰਬਾ ਤੇ ਸਾਰਿਆਂ ਨੂੰ ਤੁਹਾਡੇ ਵੀਡੀਓ ਰਾਹੀਂ ਵੀ ਬੇਨਤੀ ਕਰਨੀ ਚਾਹਨਾ ਕਿ ਅੱਗੇ ਕੋਈ ਭੰਵੇਂ ਰਹਿ ਗਿਆ ਰਹਿ ਗਿਆ ਹੁਣ ਆ ਜਿਹੜਾ ਸਵੇਰੇ ਅੰਮ੍ਰਿਤ ਵੇਲੇ ਦਾ ਨਗਰ ਕੀਰਤਨ ਆ ਜਾਂ ਉੱਥੇ ਵੱਡਾ ਸਮਾਗਮ ਆ ਗੁਰਦੁਆਰਾ ਸੀਸਗੰਜ ਵਿਖੇ ਉਹ ਸਾਰੇ ਪਹੁੰਚਣ ਦਾ ਜ਼ਰੂਰ ਯਤਨ ਕਰਨ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ